ਜਦੋਂ ਮੈਂ ਘਰੋਂ ਬਾਹਰ ਜਾਵਾਂ ਦਿਹਾੜੀ, ਅੱਧੀ ਦਿਹਾੜੀ ਵਾਸਤੇ, ਆਪਣੇ ਘਰ ਦੇ ਆਸ-ਪਾਸ ਪੰਜ ਸੱਤ ਘਰਾਂ ਵਿੱਚੋਂ ਸਹਿਜ ਸੁਭਾਅ ਆਪੇ ਹੀ ਮੈਨੂੰ ਅੰਦਾਜ਼ਾ ਹੋ ਜਾਂਦਾ ਕਿ ਮੈਂ ਆਪਣਾ ਕੀਮਤੀ ਸਮਾਨ ਜਾਂ ਆਪਣੇ ਬੱਚੇ ਕਿਹਦੇ ਕੋਲ ਛੱਡ ਕੇ ਜਾਵਾਂ, ਜਿਹੜੇ ਮੇਰੇ ਇੱਥੇ ਨਾ ਹੋਣ ਦੀ ਸੂਰਤ ਵਿੱਚ ਮੇਰੇ ਬੱਚਿਆਂ ਨੂੰ ਸਹੀ ਤਰੀਕੇ ਦੇਖ ਸਕਣ। ਠੀਕ ਇਸੇ ਤਰ੍ਹਾਂ ਜਦੋਂ ਸਾਡੇ ਇੱਥੇ ਚੋਣਾਂ ਹੁੰਦੀਆਂ ਹਨ, ਹੁਣ ਪੰਜਾਬ ਵਿੱਚ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਹਨ, ਪੂਰੇ ਮੇਰੇ ਦੇਸ਼ ਭਾਰਤ ਹਿੰਦੁਸਤਾਨ ਦਾ ਇਹੀ ਹਾਲ ਹੈ, ਸਿਰਫ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ। ਆ ਪਿੱਛੇ ਇੱਥੇ ਹੁਣੇ ਕੌਂਸਲਰ ਦੀਆਂ ਚੋਣਾਂ ਹੋਈਆਂ, ਬਹੁਤ ਕੁਝ ਦੇਖਣ ਨੂੰ ਮਿਲਿਆ, ਬਹੁਤ ਕੁਝ ਸਮਝਣ ਨੂੰ ਮਿਲਿਆ। ਉਮੀਦਵਾਰ ਜਿਹੜੇ ਚੋਣਾਂ ਲੜਦੇ ਹਨ, ਇੰਨਾ ਉਜਾੜਾ, ਇੰਨਾ ਪੈਸੇ ਦੀ ਬਰਬਾਦੀ ਕਰਦੇ ਹਨ। ਇੱਕ ਗਲੀ ਸੌ ਘਰਾਂ ਦੀ, ਜਿੱਥੇ ਚਾਰ ਸੌ ਪੰਜ ਸੌ ਇਸ਼ਤਿਹਾਰਾਂ ਨਾਲ ਵੀ ਕੰਮ ਚੱਲ ਸਕਦਾ, ਅਸੀਂ ਦੱਸ ਸਕਦੇ ਹਾਂ ਕਿ ਸਾਡਾ ਚੋਣ ਨਿਸ਼ਾਨ ਕੀ ਹੈ, ਹਜ਼ਾਰਾਂ ਹਜ਼ਾਰਾਂ ਇਸ਼ਤਿਹਾਰ ਲਗਾਏ ਜਾਂਦੇ ਹਨ। ਝੰਡੀਆਂ ਕਿਸੇ ਵੀ ਪਾਰਟੀ ਦੀਆਂ ਹੋਣ, ਇਕੱਠੀਆਂ ਕਿੰਨੀਆਂ ਕਿੰਨੀਆਂ ਲਗਾਈਆਂ ਜਾਂਦੀਆਂ ਹਨ, ਬੋਰਡ ਲਗਾਏ ਜਾਂਦੇ ਹਨ, ਥ੍ਰੀ ਵੀਲਰ 'ਤੇ ਦੱਸਿਆ ਜਾਂਦਾ, ਆਪ ਮੁਹਾਰੇ ਥ੍ਰੀ ਵੀਲਰ ਆਪਣੀ ਉਸਤਤ ਆਪੇ ਹੀ ਕਰੀ ਜਾਣਗੇ ਉਮੀਦਵਾਰ ਦੀ ਕਿ ਮੇਰੇ ਉਮੀਦਵਾਰ ਨੇ ਆਹ ਕੀਤਾ, ਇਹ ਕਰੇਗਾ, ਉਸਨੂੰ ਵੋਟ ਪਾਓ, ਉਹਦਾ ਫ- ਚੋਣ ਨਿਸ਼ਾਨ ਫਲਾਣਾ ਹੈ। ਇਹ ਕੰਮ ਅਸੀਂ ਸੋਸ਼ਲ ਮੀਡੀਆ ਰਾਹੀਂ ਬਹੁਤ ਘੱਟ ਲਾਗਤ ਨਾਲ ਵੀ ਕਰ ਸਕਦੇ ਹਾਂ। ਥੋੜ੍ਹਾ ਪ੍ਰਚਾਰ ਦਾ ਸਮਾਂ ਵਧਾ ਦਈਏ ਤੇ ਬੜਾ ਵਧੀਆ ਕੀਤਾ ਜਾ ਸਕਦਾ ਇਹ ਕੰਮ। ਮਾਣਯੋਗ ਅਦਾਲਤਾਂ ਨੂੰ ਇਸ ਚੀਜ਼ ਦਾ ਨੋਟਿਸ ਲੈਣਾ ਚਾਹੀਦਾ ਹੈ ਤੇ ਇੱਕ ਬੰਦਸ਼ ਲਗਾਉਣੀ ਚਾਹੀਦੀ ਹੈ ਪਾਰਟੀਆਂ ਤੇ ਜਾਂ ਉਮੀਦਵਾਰਾਂ ਤੇ ਕਿ ਇਸ ਤੋਂ ਵੱਧ ਅਸੀਂ ਖਰਚਾ ਨਹੀਂ ਕਰ ਸਕਦੇ। ਪੈਸੇ ਬਚਣਗੇ, ਅਸੀਂ ਜਨਤਾ ਦੀ ਭਲਾਈ ਵਾਸਤੇ ਉਸ ਨੂੰ ਵਰਤ ਸਕਦੇ ਹਾਂ। ਪਰ ਇੰਨੀ ਅਕਲ ਸਾਡੇ ਸਮਾਜ ਨੂੰ ਕਿੱਥੋਂ ਆਵੇ? ਹੋਈਆਂ ਭੁੱਲਾਂ ਦੀ ਖਿਮਾ। ਮਾਲਕ ਨੇ ਸਮਾਂ ਦਿੱਤਾ, ਸੁਮੱਤ ਦਿੱਤੀ, ਦਾਸ ਫੇਰ ਜ਼ਰੂਰ ਹਾਜ਼ਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।